ਬਾਹਰ ਖੜੇ ਦਾ ਇਤਰਾਜ਼ ਕਾਹਦਾ ਹੁੰਦਾ ਯਾਰ? ਠੀਕ ਹੈ ਯਾਰ। ਹੁਣ ਬਾਹਰ ਖੜੋਗੇ ਬੰਦੇ ਨੇ ਤਿੰਨ ਖੇਡਦੇ।
ਉਧਰ ਸਾਡੇ ਦਰਮਿਆਨ ਸਾਡੇ ਹਲਕੇ ਦੇ ਸਾਬਕਾ ਐਮਐਲਏ ਸਾਹਿਬ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ, ਉਹ ਵੀ ਚੰਦ ਕੁ ਮਿੰਟ ਦੇ ਵਿੱਚ ਸਾਡੇ ਦਰਮਿਆਨ ਪੁੱਜ ਰਹੇ ਨੇ। ਅਸੀਂ ਉਹਨਾਂ ਦਾ ਸਵਾਗਤ ਕਰਾਂਗੇ, ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ।
ਓ ਜਿੰਦਰੇ, ਉਰੇ ਆ।
ਗੋਰਾ ਰੱਬੋ ਸਾਡਾ ਵੀਰ ਇਧਰ ਮੇਨ ਮੰਚ ਤੇ ਆ ਕੇ ਮਿਲੇ ਸਾਡੇ ਵੀਰਾਂ ਨੂੰ, ਗੋਰਾ ਰੱਬੋ। ਅਗਲਾ ਮੈਚ ਹੋਣਾ ਬਈ ਨਿਜ਼ਾਮਪੁਰ ਵਰਸਸ ਸਿਰਥਲਾ, ਨਿਜ਼ਾਮਪੁਰ ਵਰਸਸ ਸਿਰਥਲਾ ਅਗਲਾ ਮੈਚ ਖੇਡਿਆ ਜਾਣਾ ਹੈ। ਉਹ ਖਿਡਾਰੀ ਵੀਰ ਕਿਰਪਾ ਕਰਕੇ ਜਲਦੀ ਨਾਲ ਮੈਦਾਨ ਦੇ ਲਾਗੇ ਆ ਜਾਣ, ਸਾਡੀ ਬੇਨਤੀ ਹੈ। ਉਸ ਤੋਂ ਬਾਅਦ ਮੈਚ ਹੋਊਗਾ ਜੀ ਖਾਨਪੁਰ ਵਰਸਸ ਗੁਰਮਾ, ਬਨਭੌਰਾ ਵਰਸਸ ਸਿਆੜ।
ਹੈਲੋ।
ਇਹ ਤਿੰਨ ਮੈਚ ਬਾਕੀ ਨੇ ਜੀ। ਆਹ ਮੈਚ ਤੋਂ ਬਾਅਦ ਇਹ ਖਿਡਾਰੀ ਨੋਟ ਕਰ ਲੈਣ।
9501013450 ਵੀਰੇ।
ਬਹੁਤ ਹੀ ਸਤਿਕਾਰ ਦੇ ਯੋਗ ਨੇ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ, ਜੋ ਕਿ ਸਾਡੇ ਦਰਮਿਆਨ ਚੰਦ ਮਿੰਟਾਂ ਦੇ ਵਿੱਚ ਪਹੁੰਚਣ ਵਾਲੇ ਹੈ। ਉਹਨਾਂ ਨੂੰ ਸਤਿਕਾਰ ਕਰਕੇ ਪਿਆਰ ਤੇ ਸਤਿਕਾਰ ਦੇ ਨਾਲ ਮੇਨ ਸਟੇਜ ਤੇ ਲੈ ਕੇ ਆਵਾਂਗੇ। ਹਾਂ ਸਰਪੰਚ ਸਾਹਿਬ, ਪ੍ਰਧਾਨ ਜੀ, ਆਹ ਕਲੀਅਰ ਕਰ ਲਓ ਕੰਮ ਇੱਥੋਂ, ਇਹ ਵਧੀਆ ਨਹੀਂ ਲੱਗਦਾ ਇੱਥੋਂ।
ਲਿਖ ਲਿਆ ਵੀਰੇ?
ਇਹ ਸਹੀ ਕਰ ਲਓ ਜੀ ਆਪਾਂ।
9501013450। shounk punjab ਦਾ ਚੈਨਲ ਆ ਵੀਰੇ YouTube ਤੇ, shounk punjab ਦੇ। ਕੱਲ ਨੂੰ ਪਾ ਦਾਂਗਾ ਬਾਈ। ਹਾਂ, ਹਾਂਜੀ ਹਾਂਜੀ ਹਾਂਜੀ। ਮੇਰਾ ਹਰਬੰਸ ਸਿੰਘ ਆ ਬਾਈ। ਹਾਂ, ਠੀਕ ਠੀਕ ਆ ਬਾਈ। ਹਾਂ, ਨਹੀਂ ਬਾਈ, ਇਹ ਮੈਂ ਮਤਲਬ ਕਿ ਨਾ ਐਡਿਟ ਕਰਕੇ ਵਧੀਆ, ਜਿਵੇਂ 62 ਕਿਲੋ ਦੇ ਨੇ ਓਪਨ ਦੇ, ਇਹ ਸ਼ੌਂਕ ਨਾਲ ਅਲੱਗ-ਅਲੱਗ ਪਾਵਾਂਗੇ ਆਪਾਂ, ਲਾਈਵ ਨਹੀਂ ਕਰਦੇ।
ਸੈਮੀਫਾਈਨਲ ਆ ਗਈਆਂ, ਸਵੇਰੇ 8 ਵਜੇ ਨੂੰ ਉਰੇ ਪਹੁੰਚ ਜਾਣਾ।
ਹੈ?
ਕੱਲ ਨੂੰ ਇਹ 11 ਵਜੇ ਨੂੰ ਖਤਮ ਮੈਚ ਫੁੱਟਬਾਲ ਦੇ ਤਿੰਨ ਮੈਚ ਸਾਡੇ ਕੋਲ ਰਹਿੰਦੇ ਨੇ।
ਕਿਵੇਂ? ਠੀਕ ਹੈ, ਠੀਕ ਹੈ, WhatsApp message ਕਰ ਦੀਂ ਬਾਈ।
ਇੱਕ ਰੈਫਰੀ ਸਾਹਿਬ, ਸੁਣਿਓ ਜੀ ਗੱਲ ਧਿਆਨ ਨਾਲ। ਜੇ ਕੋਈ ਟੀਮ ਇੱਕ ਦੂਜੇ ਤੇ ਇਤਰਾਜ਼ ਕਰਦੀ ਆ, ਪ੍ਰੋਪਰ ਆਪਣੀ ਫੀਸ ਲੈ ਕੇ ਪਹਿਲਾਂ ਐਂਟਰੀ ਟੇਬਲ ਤੇ ਭੇਜੋ, ਫੇਰ ਮੈਚ ਸ਼ੁਰੂ ਕਰਿਓ।
ਹੱਥ ਮਾਰੀ ਨਹੀਂ ਮਗਰੋਂ।
ਜੇ ਚੱਲਦੇ ਮੈਚ ਦੇ ਵਿੱਚ ਕੋਈ ਟੀਮ ਇਤਰਾਜ਼ ਕਰਦੀ ਆ, ਪ੍ਰਬੰਧਕ ਕਹਿੰਦੇ ਅਸੀਂ ਮੰਨਣਾ ਨਹੀਂ।
ਟੱਚ ਆ ਬਾਈ, ਉਹ ਕਿੰਨਾ ਟਾਈਮ ਬਾਅਦ ਟੱਚ ਮਾਰਿਆ। ਇਹ ਕਿਹੜਾ ਸੀ ਪੁਆਇੰਟ?
ਵੀਰੇ, ਰੈਫਰੀ ਐ ਥੋੜ੍ਹੀ ਖੜ੍ਹੇ ਨੇ, ਉਹਨਾਂ ਨੇ ਕਬੱਡੀ ਖੇਡੀ ਸਾਰੀ ਉਮਰ।
ਡਬਲ ਟੱਚ ਆ, ਡਬਲ। ਡਬਲ ਕਿੱਥੋਂ ਹੋ ਗਿਆ? ਤੇ ਪਹਿਲੇ ਜੱਫੜ ਦੇ ਨੇ।
ਜੋ ਖਿਡਾਰੀ ਤੇ ਇਤਰਾਜ਼ ਹੋਵੇਗਾ, ਉਹਦੇ ਦੋ ਜਾਂ ਤਿੰਨ ਪ੍ਰੂਫ ਚੈੱਕ ਹੋਣਗੇ ਜੀ, ਇਹ ਨੋਟ ਕਰ ਲਿਓ। ਇਸ ਮੈਚ ਤੋਂ ਬਾਅਦ ਨਿਜ਼ਾਮਪੁਰ ਤੇ ਸਿਰਥਲਾ, ਤੇਜੀ ਕਬੱਡੀ ਕਲੱਬ ਨਿਜ਼ਾਮਪੁਰ ਤੇ ਸਿਰਥਲੇ ਦੀਆਂ ਟੀਮਾਂ ਗਰਾਊਂਡ ਵਿੱਚ ਪਹੁੰਚ ਜਾਣ। ਨਿਜ਼ਾਮਪੁਰ ਦੀ ਟੀਮ ਪੁੱਜ ਗਈ ਆ, ਸਿਰਥਲੇ ਵਾਲੇ, ਸਿਰਥਲੇ ਦੀ ਟੀਮ ਪੁੱਜੇ ਜਲਦੀ। ਸਿਰਥਲਾ। ਇੱਧਰ ਅਨੰਦਪੁਰ ਸਾਹਨੇਵਾਲ ਤੇ ਲਸਾੜੇ ਦੇ ਦਰਮਿਆਨ ਸਿਰੇ ਦੀ ਟੱਕਰ ਦੋਨੋਂ ਟੀਮਾਂ ਦੇ ਦਰਮਿਆਨ ਮੇਰੇ ਮਿੱਤਰੋ, ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ। ਹਨੀ ਆ ਲਸਾੜੇ ਵਾਲਾ ਹਨੀ, ਹਨੀ ਟਰਾਈ ਕਰਦਾ, ਪੁਆਇੰਟ ਰੇਡਰ ਦਾ।
ਜਿੰਦਰੇ, ਟਾਸ ਪਾ ਦੇ ਨਿਜ਼ਾਮਪੁਰ ਤੇ ਉਹਦੀ ਸਿਰਥਲੇ ਦੀ। ਚੈੱਕ ਕਰਾ ਦੇ, ਰੇਡਰ ਨੂੰ ਚੈੱਕ ਕਰਾ ਲਾ।
ਅਗਲਾ ਮੈਚ ਨਿਜ਼ਾਮਪੁਰ ਵਰਸਸ ਸਿਰਥਲਾ। ਇਹ ਦੋਨੋਂ ਟੀਮਾਂ ਦੇ ਖਿਡਾਰੀ ਜਲਦੀ ਨਾਲ ਆ ਜਾਣ। ਇਹ ਅਗਲਾ ਮੈਚ ਖੇਡਿਆ ਜਾਣਾ ਹੈ, ਸਾਡੀ ਬੇਨਤੀ ਹੈ। ਪਰ ਦੂਜੇ ਪਾਸੇ ਆਓ ਸਿੰਘ ਦੇ ਬੱਲੇ ਬੱਲੇ ਕਰਵਾਉਂਦਾ ਹੋਇਆ, ਬੱਲੇ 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 ਬੱਲੇ। ਆਓ ਸਾਹਮਣੇ, ਪਰ ਪੁਆਇੰਟ ਰੇਡਰ ਦੇ ਵਾਸਤੇ ਜੁੜਦਾ ਹੋਇਆ।
ਪੁਆਇੰਟ ਕਹਿੰਦੇ ਰੇਡਰ ਦਾ, ਪੁਆਇੰਟ ਕਹਿੰਦੇ ਰੇਡਰ ਦਾ। ਬਹੁਤ ਹੀ ਸਤਿਕਾਰ ਦੇ ਯੋਗ ਸਰਦਾਰ ਇਕਬਾਲ ਸਿੰਘ ਜੀ ਝੂੰਦਾਂ ਸਾਹਿਬ, ਜੋ ਕਿ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪਹੁੰਚਦੇ ਜਾ ਰਹੇ ਨੇ। ਸਾਬਕਾ ਐਮਐਲਏ ਹਲਕਾ ਅਮਰਗੜ੍ਹ, ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਐਸਕੌਰਟ ਕਰਕੇ ਮੇਨ ਮੈਚ ਤੇ ਲੈ ਕੇ ਆਵਾਂਗੇ। ਪ੍ਰਧਾਨ ਸਾਹਿਬ ਬਲਵੀਰ ਸਿੰਘ ਜੀ ਵੀਰੀ ਵੱਲੋਂ ਔਰ ਜਰਨੈਲ ਸਿੰਘ ਜੀ ਵੱਲੋਂ ਸਵਾਗਤ ਆ ਜੀ। ਸਟੇਜ ਤੇ ਲੈ ਕੇ ਆਓ ਸਤਿਕਾਰਯੋਗ ਤੇ ਮਾਨਯੋਗ ਸ਼ਖਸੀਅਤਾਂ ਨੂੰ, ਮੇਨ ਮੈਚ ਤੇ ਲੈ ਕੇ ਆਵਾਂਗੇ।
ਹੋ ਲਿਆ ਮੈਚ।
ਉਹਦੇ ਸਾਡੇ ਅੱਜ ਦੇ ਵਿਸ਼ੇਸ਼ ਮਹਿਮਾਨ ਨੇ ਸਾਬਕਾ ਐਮਐਲਏ ਸਾਹਿਬ ਹਲਕਾ ਅਮਰਗੜ੍ਹ ਸਰਦਾਰ ਇਕਬਾਲ ਸਿੰਘ ਜੀ ਝੋਂਦਾ ਸਾਹਿਬ, ਉਹ ਵੀ ਸਾਡੇ ਦਰਮਿਆਨ ਤਸ਼ਰੀਫ ਫਰਮਾ ਰਹੇ।